ਪੁਸਤਕ ਸੰਗਰਾਮੀ ਕਮਿਊਨਿਸਟ ਆਗੂ ਭਾਗ ਪਹਿਲਾ ਦਾ ਵਿਸ਼ਾ ਡਾਕਟਰ ਜੀ ਅਧਿਕਾਰੀ, ਡਾਕਟਰ, ਵਿਗਿਆਨੀ, ਪ੍ਰਬੰਧਕ ਤੇ ਇੱਕ ਮਾਨਵਵਾਦੀ ਇਨਸਾਨ। ਬਾਕੀ ਦਾ ਹਿੱਸਾ। ਨੇਤਾ ਜੀ ਦੇ ਦੇਸ਼ ਛੱਡਣ ਦੀ ਯੋਜਨਾ। ਉੱਨੀ ਸੌ ਚਾਲੀ 'ਚ ਸੁਭਾਸ਼ ਚੰਦਰ ਬੋਸ ਨੇ ਸੀਪੀਆਈ ਨੂੰ ਯੂਐਸਐਸਆਰ ਗੁਪਤ ਤੌਰ ਤੇ ਜਾਣ ਦੀਆਂ ਯੋਜਨਾਵਾਂ ਬਾਰੇ ਦੱਸਿਆ। ਪਾਰਟੀ ਨੇ ਇਸ ਯੋਜਨਾ ਤੇ ਕੰਮ ਕੀਤਾ, ਜਿਸ ਵਿੱਚ ਅਧਿਕਾਰੀ ਨੇ ਤਕਨੀਕੀ ਪੱਖਾਂ ਤੇ ਬਾਰੀਕੀ ਨਾਲ ਕੰਮ ਕੀਤਾ। ਸੀਪੀਆਈ ਨੇਤਾ ਤੇਜਾ ਸਿੰਘ ਸੁਤੰਤਰ ਨੇ ਜਾਣ ਲਈ ਰਾਹ ਦੀਆਂ ਸਾਰੀਆਂ ਸਹੂਲਤਾਂ ਦਾ ਇੰਤਜ਼ਾਮ ਕੀਤਾ ਤੇ ਨਾਰਥ ਵੈਸਟ ਫਰੰਟੀਅਰ ਤੋਂ ਸੀਪੀਆਈ ਦੇ ਭਗਤ ਰਾਮ ਤਲਵਾਰ ਉੱਨੀ ਸੌ ਇਕਤਾਲੀ ਵਿੱਚ ਭਾਰਤ ਤੋਂ ਸੁਭਾਸ਼ ਬੋਸ ਦੇ ਨਾਲ ਕਾਬੁਲ ਗਏ। ਬਾਅਦ ਵਿੱਚ ਤਲਵਾਰ ਨੇ ਅਧਿਕਾਰੀ ਨੂੰ ਇੱਕ ਵਿਸਤ੍ਰਿਤ ਰਿਪੋਰਟ ਦਿੱਤੀ। ਪਾਰਟੀ ਹੈੱਡਕੁਆਰਟਰ ਉੱਨੀ ਸੌ ਬਿਆਲੀ 'ਚ ਬੰਬਈ 'ਚ ਚਲਾ ਗਿਆ। ਅਧਿਕਾਰੀ ਉੱਥੇ ਹੀ ਮਹੱਤਵਪੂਰਨ ਕੰਮ ਕਰਦੇ ਰਹੇ। ਉਹਨਾਂ ਨੇ ਪਾਰਟੀ ਕਮਿਊਨ ਦੇ ਸਾਦੇ ਜੀਵਨ ਵਿੱਚ ਬਹੁਤ ਯੋਗਦਾਨ ਪਾਇਆ। ਇਸ ਤੋਂ ਬਾਅਦ ਹੋਰ ਕਮਿਊਨ ਬਣੇ। ਇਹ ਆਜ਼ਾਦੀ ਅੰਦੋਲਨ ਵਿੱਚ ਅਧਿਕਾਰੀ ਦਾ ਇੱਕ ਵੱਡਾ ਯੋਗਦਾਨ ਸੀ। ਪਹਿਲੀ ਪਾਰਟੀ ਕਾਂਗਰਸ ਤੇ ਬਾਅਦ ਵਿੱਚ ਸੀਪੀਆਈ ਦੀ ਪਹਿਲੀ ਕਾਂਗਰਸ ਉੱਨੀ ਸੌ ਤਰਤਾਲੀ 'ਚ ਬੰਬਈ 'ਚ ਹੋਈ ਸੀ। ਅਧਿਕਾਰੀ ਨੂੰ ਪਾਰਟੀ ਦੀ ਕੇਂਦਰੀ ਕਮੇਟੀ ਤੇ ਪੋਲਿਟ ਬਿਊਰੋ ਲਈ ਚੁਣਿਆ ਗਿਆ ਸੀ। ਪੋਲਿਟ ਬਿਊਰੋ ਦੇ ਹੋਰ ਦੋ ਮੈਂਬਰ ਪੀ ਸੀ ਜੋਸ਼ੀ ਜਨਰਲ ਸਕੱਤਰ ਤੇ ਬੀ ਟੀ ਰਣਦੀਵੇ ਸਨ। ਜੂਨ ਉੱਨੀ ਸੌ ਤਰਤਾਲੀ 'ਚ ਅਧਿਕਾਰੀ ਪਾਰਟੀ ਦੇ ਅਖਬਾਰ ਪੀਪਲਜ਼ ਵਾਰ ਦੇ ਸੰਪਾਦਕ ਬਣੇ। ਉਹਨਾਂ ਨੇ ਦੂਜੇ ਵਿਸ਼ਵ ਯੁੱਧ 'ਚ ਲੜਾਈ ਦੇ ਮੋਰਚਿਆਂ ਦਾ ਵਿਸ਼ਲੇਸ਼ਣ ਕੀਤਾ ਤੇ ਇਸ ਨੂੰ ਵਿਆਪਕ ਤੌਰ ਤੇ ਪੜ੍ਹਿਆ ਗਿਆ। ਉਹਨਾਂ ਨੇ ਬੰਗਾਲ ਦੇ ਅਕਾਲ ਤੇ ਲੇਖ ਤੇ ਕਿਤਾਬਚੇ ਲਿਖੇ। ਡਾਕਟਰ ਅਧਿਕਾਰੀ ਦਾ ਵਿਆਹ ਉੱਨੀ ਸੌ ਤਰਤਾਲੀ ਵਿੱਚ ਕਮਿਊਨ 'ਚ ਇੱਕ ਸਾਦੇ ਢੰਗ ਨਾਲ ਵਿਮਲ ਸਮਰੱਥ ਨਾਲ ਹੋਇਆ, ਜੋ ਉੱਥੇ ਹੀ ਰਹਿੰਦੇ ਸਨ। ਉਹਨਾਂ ਦੇ ਪੁੱਤਰ ਵਿਜੇ ਦੀ ਉੱਨੀ ਸੌ ਤਰੇਹਠ ਵਿੱਚ ਜੂਹੂ ਬੀਚ ਤੇ ਤੈਰਾਕੀ ਕਰਦੇ ਸਮੇਂ ਮੌਤ ਹੋਈ ਸੀ, ਜਿਸ ਨੇ ਦੋਵਾਂ ਨੂੰ ਡੂੰਘਾ ਪ੍ਰਭਾਵਿਤ ਕੀਤਾ, ਖਾਸ ਕਰਕੇ ਵਿਮਲ, ਜੋ ਮਾਨਸਿਕ ਤੌਰ ਤੇ ਬਿਮਾਰ ਸੀ। ਉੱਨੀ ਸੌ ਤਰਤਾਲੀ ਵਿੱਚ ਉਹਨਾਂ ਨੂੰ ਜਥੇਬੰਦਕ ਸਮੱਸਿਆਵਾਂ ਨੂੰ ਹੱਲ ਕਰਨ ਲਈ ਲਾਹੌਰ ਭੇਜਿਆ ਗਿਆ। ਉਹਨਾਂ ਨੇ ਧੀਰਜ ਨਾਲ ਪਾਰਟੀ ਮੈਂਬਰਾਂ ਨੂੰ ਤਿੰਨ ਦਿਨ ਆਮ ਸਭਾ 'ਚ ਸੁਣਿਆ ਤੇ ਨਵੀਂ ਲੀਡਰਸ਼ਿਪ ਦੇ ਗਠਨ 'ਚ ਭੂਮਿਕਾ ਨਿਭਾਈ। ਉਹਨਾਂ ਨੇ ਭਕਨਾ ਦੀ ਆਲ ਇੰਡੀਆ ਕਿਸਾਨ ਕਾਨਫਰੰਸ ਵਿੱਚ ਵੀ ਸ਼ਿਰਕਤ ਕੀਤੀ ਤੇ ਉੱਥੇ ਗਦਰ ਪਾਰਟੀ ਦੇ ਕਈ ਆਗੂਆਂ ਨੂੰ ਮਿਲੇ। ਉਹਨਾਂ ਨੇ ਫਰਵਰੀ ਉੱਨੀ ਸੌ ਛਿਆਲੀ ਦੇ ਰਾਇਲ ਇੰਡੀਅਨ ਨੇਵੀ ਵਿਦਰੋਹ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ ਤੇ ਰੰਗਰੂਟਾਂ ਨੂੰ ਕੈਸਲ ਬੈਰਕਾਂ ਵਿੱਚ ਗੋਲਾ ਬਾਰੂਦ ਡਿਪੂ ਨੂੰ ਨਾ ਉਡਾਉਣ ਲਈ ਪ੍ਰੇਰਿਆ, ਕਿਉਂਕਿ ਇਹ ਲੋਕਾਂ ਦੀਆਂ ਜਾਨਾਂ ਨੂੰ ਖਤਰੇ 'ਚ ਪਾ ਸਕਦਾ ਸੀ।
ਡਾਕਟਰ ਅਧਿਕਾਰੀ ਨੇ ਫਰਵਰੀ ਮਾਰਚ ਉੱਨੀ ਸੌ ਸੰਤਾਲੀ ਵਿੱਚ ਲੰਡਨ 'ਚ ਬ੍ਰਿਟਿਸ਼ ਕਲੋਨੀਆਂ ਦੀਆਂ ਕਮਿਊਨਿਸਟ ਪਾਰਟੀਆਂ ਦੀ ਕਾਨਫਰੰਸ ਵਿੱਚ ਸੀ ਪੀ ਆਈ ਦੇ ਨੁਮਾਇੰਦੇ ਦੇ ਤੌਰ 'ਤੇ ਸ਼ਿਰਕਤ ਕੀਤੀ। ਬੀ ਟੀ ਰਣਦੀਵੇ ਦਾ ਸਮਾਂ। ਡਾਕਟਰ ਅਧਿਕਾਰੀ ਫਰਵਰੀ ਉੱਨੀ ਸੌ ਅਠਤਾਲੀ ਵਿੱਚ ਕਲਕੱਤੇ 'ਚ ਹੋਈ ਪਾਰਟੀ ਦੀ ਦੂਜੀ ਕਾਂਗਰਸ ਵਿੱਚ ਕੇਂਦਰ ਕਮੇਟੀ ਤੇ ਪੋਲਿਟ ਬਿਊਰੋ ਲਈ ਚੁਣੇ ਗਏ। ਬੀ ਟੀ ਰਣਦੀਵੇ ਜਨਰਲ ਸਕੱਤਰ, ਭਵਾਨੀ ਸੇਨ ਤੇ ਸੋਮਨਾਥ ਲਹਿਰੀ ਪੋਲਿਟ ਬਿਊਰੋ ਦੇ ਹੋਰ ਮੈਂਬਰ ਸਨ। ਅਧਿਕਾਰੀ ਨੇ ਬੀ ਟੀ ਆਰ ਲਾਈਨ ਦਾ ਸਮਰਥਨ ਕੀਤਾ ਸੀ। ਇਸ ਤਰ੍ਹਾਂ ਉਹ ਵਿਨਾਸ਼ਕਾਰੀ ਬੀ ਟੀ ਆਰ ਲਾਈਨ ਲਈ ਜ਼ਿੰਮੇਵਾਰ ਸਨ। ਪਾਰਟੀ ਨੇ ਉੱਨੀ ਸੌ ਪੰਜਾਹ 'ਚ ਇੱਕ ਨਵਾਂ ਪੋਲਿਟ ਬਿਊਰੋ ਚੁਣਿਆ ਤੇ ਬੀ ਟੀ ਆਰ ਲੀਡਰਸ਼ਿਪ ਨੂੰ ਮੁਅੱਤਲ ਕਰ ਦਿੱਤਾ। ਅਧਿਕਾਰੀ ਤੇ ਭਵਾਨੀ ਸੇਨ ਨੂੰ ਇੱਕ ਸਾਲ ਲਈ ਮੁਅੱਤਲ ਕਰ ਦਿੱਤਾ ਗਿਆ। ਅਧਿਕਾਰੀ ਨੇ ਇੱਕ ਸ਼ਾਨਦਾਰ ਸਵੈ ਆਲੋਚਨਾਤਮਕ ਵਿਸ਼ਲੇਸ਼ਣ ਕੀਤਾ। ਫਿਰ ਉੱਨੀ ਸੌ ਇਕਵੰਜਾ 'ਚ ਇੱਕ ਆਮ ਪਾਰਟੀ ਦੇ ਮੈਂਬਰ ਵਜੋਂ ਕੰਮ ਕਰਨ ਲਈ ਪੰਜਾਬ ਚਲੇ ਗਏ। ਉੱਨੀ ਸੌ ਬਵੰਜਾ 'ਚ ਆਮ ਚੋਣਾਂ 'ਚ ਉੱਥੇ ਪਾਰਟੀ ਲਈ ਕੰਮ ਕੀਤਾ। ਉਹਨਾਂ ਨੇ ਦਿੱਲੀ ਤੇ ਬਾਅਦ ਵਿੱਚ ਬੰਬਈ ਵਿੱਚ ਪਾਰਟੀ ਦੇ ਸੰਸਦੀ ਦਫ਼ਤਰ 'ਚ ਇੱਕ ਆਮ ਸਟਾਫ ਮੈਂਬਰ ਵਜੋਂ ਵੀ ਕੰਮ ਕੀਤਾ। ਕੇਂਦਰੀ ਕਮੇਟੀ ਤੇ ਕੇਂਦਰੀ ਕਾਰਜਕਾਰਨੀ ਕਮੇਟੀ ਵਿੱਚ ਡਾਕਟਰ ਅਧਿਕਾਰੀ ਉੱਨੀ ਸੌ ਤਰਵੰਜਾ ਚੁਰੰਜਾ ਵਿੱਚ ਮਦੁਰਾਈ ਕਾਂਗਰਸ ਤੇ ਉੱਨੀ ਸੌ ਛਪੰਜਾ ਵਿੱਚ ਪਾਲਘਾਟ ਕਾਂਗਰਸ ਵਿੱਚ ਕੇਂਦਰੀ ਕਮੇਟੀ ਲਈ ਚੁਣੇ ਗਏ ਸਨ। ਉਹਨਾਂ ਨੇ ਅੰਮ੍ਰਿਤਸਰ ਪੰਜਵੀਂ ਪਾਰਟੀ ਕਾਂਗਰਸ ਵਿੱਚ ਨਵੇਂ ਪਾਰਟੀ ਸੰਵਿਧਾਨ ਤੇ ਰਿਪੋਰਟ ਦਿੱਤੀ। ਉਹ ਨੈਸ਼ਨਲ ਕੌਮੀ ਕੌਂਸਲ ਤੇ ਕੇਂਦਰੀ ਕਾਰਜਕਾਰੀ ਕਮੇਟੀ ਲਈ ਚੁਣੇ ਗਏ ਤੇ ਫਿਰ ਵਿਜੇਵਾੜਾ ਉੱਨੀ ਸੌ ਇਕਾਹਠ ਵਿੱਚ ਦੁਬਾਰਾ ਚੁਣੇ ਗਏ। ਪਾਰਟੀ ਵਿੱਚ ਫੁੱਟ ਤੇ ਬਾਅਦ ਵਿੱਚ ਉਹਨਾਂ ਨੇ ਪਾਰਟੀ ਵਿੱਚ ਵਿਚਾਰਧਾਰਕ ਤੇ ਰਾਜਨੀਤਿਕ ਵਿਚਾਰ ਵਟਾਂਦਰੇ ਦੌਰਾਨ ਵਿਆਪਕ ਤੌਰ ਤੇ ਲਿਖਿਆ। ਉਹਨਾਂ ਨੇ ਉੱਨੀ ਸੌ ਚੌਂਹਠ ਵਿੱਚ ਕਮਿਊਨਿਸਟ ਪਾਰਟੀ ਤੇ ਭਾਰਤ ਦਾ ਰਾਸ਼ਟਰੀ ਉੱਥਾਨ ਦਾ ਮਾਰਗ ਲਿਖ ਕੇ ਮਹੱਤਵਪੂਰਨ ਕੰਮ ਕੀਤਾ। ਉਹਨਾਂ ਨੇ ਨਵਾਂ ਪ੍ਰੋਗਰਾਮ ਤਿਆਰ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਤੇ ਬੰਬਈ ਕਾਂਗਰਸ ਉੱਨੀ ਸੌ ਚੌਂਹਠ ਵਿੱਚ ਪਾਰਟੀ ਪ੍ਰੋਗਰਾਮ ਤੇ ਰਿਪੋਰਟ ਦਿੱਤੀ। ਉਹਨਾਂ ਨੂੰ ਪਾਰਟੀ ਸਿੱਖਿਆ ਦੀ ਵਿਸ਼ੇਸ਼ ਜ਼ਿੰਮੇਵਾਰੀ ਨਾਲ ਕੇਂਦਰੀ ਸਕੱਤਰੇਤ ਲਈ ਚੁਣਿਆ ਗਿਆ ਸੀ। ਪਟਨਾ ਕਾਂਗਰਸ 'ਚ ਉਹਨਾਂ ਨੂੰ ਪਾਰਟੀ ਸਿੱਖਿਆ ਤੇ ਅਧਿਐਨ ਵਿਭਾਗ ਦੇ ਮੁਖੀ ਵਜੋਂ ਕੇਂਦਰੀ ਕਾਰਜਕਾਰੀ ਕਮੇਟੀ ਮੈਂਬਰ ਚੁਣਿਆ ਗਿਆ ਸੀ। ਉਹਨਾਂ ਨੂੰ ਸੀ ਪੀ ਆਈ ਦੇ ਇਤਿਹਾਸ ਦੇ ਦਸਤਾਵੇਜ਼ ਇਕੱਠੇ ਕਰਨ, ਸੰਪਾਦਿਤ ਕਰਨ ਤੇ ਲਿਖਣ ਦਾ ਕੰਮ ਵੀ ਸੌਂਪਿਆ ਗਿਆ ਸੀ, ਜਿਸ ਵਿੱਚੋਂ ਕਈ ਜਿਲਦਾਂ ਪ੍ਰਕਾਸ਼ਿਤ ਹੋਈਆਂ ਸਨ, ਜੋ ਪਾਰਟੀ ਇਤਿਹਾਸ ਦਾ ਅਮੀਰ ਸਰੋਤ ਹਨ। ਉਹਨਾਂ ਨੇ ਮੌਤ ਤੱਕ ਇਸ ਕੰਮ ਨੂੰ ਜਾਰੀ ਰੱਖਿਆ ਤੇ ਉਹ ਲਗਭਗ ਆਪਣੀ ਨਜ਼ਰ ਗੁਆ ਬੈਠੇ ਸਨ। ਬਾਅਦ ਵਿੱਚ ਉਹ ਸਾਰੇ ਪਾਰਟੀ ਅਹੁਦਿਆਂ ਤੋਂ ਹਟ ਗਏ ਤੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਅਧਿਐਨ ਤੇ ਖੋਜ ਲਈ ਸਮਰਪਿਤ ਕਰ ਦਿੱਤਾ। ਉਹ ਆਪਣੇ ਆਖਰੀ ਦਿਨਾਂ 'ਚ ਕੇਂਦਰੀ ਕੰਟਰੋਲ ਕਮਿਸ਼ਨ ਦੇ ਚੇਅਰਮੈਨ ਰਹੇ।
ਡਾਕਟਰ ਗੰਗਾਧਰ ਅਧਿਕਾਰੀ ਦਾ ਇੱਕੀ ਨਵੰਬਰ ਉੱਨੀ ਸੌ ਇਕਿਆਸੀ ਨੂੰ ਦਿਲ ਦਾ ਦੌਰਾ ਪੈਣ ਕਾਰਨ ਤਿਰਾਸੀ ਸਾਲ ਦੀ ਉਮਰ 'ਚ ਦੇਹਾਂਤ ਹੋ ਗਿਆ। ਉਹਨਾਂ ਦੀ ਪਤਨੀ ਵਿਮਲ ਦਾ ਦੇਹਾਂਤ ਸਾਲ ਦੇ ਸ਼ੁਰੂ 'ਚ ਹੀ ਹੋ ਗਿਆ ਸੀ। ਧੰਨਵਾਦ।